ਮੰਮਾ, ਮੇਰਾ ਹੋਮਵਰਕ ਕੰਪਲੀਟ ਹੋ ਗਿਆ। ਭਾਜੀ ਵੀ ਗਿਆ ਖੇਡਣ, ਮੈਂ ਵੀ ਖੇਡਣ ਚੱਲ ਜਾਵਾਂ?
ਹਾਂ ਪੁੱਤ, ਖੇਡ ਆ। ਛੇਤੀ ਆ ਜਾਈਂ ਫੇਰ, ਤੇਰੇ ਪਾਪਾ ਆਉਣ ਵਾਲੇ ਆ, ਠੀਕ ਹੈ?
ਉੱਠ।
ਆ ਗਏ ਤੁਸੀਂ?
ਲਾਹੌਰ। ਨਿਆਣੇ ਕਿੱਧਰ ਗਏ?
ਨਿਆਣੇ ਪੜ੍ਹਦੇ ਸੀ, ਹੁਣੇ ਗਏ ਬਾਹਰ, ਖੇਡਣ ਗਏ।
ਕਿੰਨੀ ਵਾਰੀ ਕਿਹਾ ਵੀ ਬਾਹਰ ਨਾ ਜਾਣ ਦਿਆ ਕਰ।
ਦੱਸ ਭਲਾ, ਹੋਰ ਨਿਆਣੇ ਅੰਦਰ ਰਹਿੰਦੇ ਆ ਸਾਰਾ ਦਿਨ? ਹੁਣੇ ਤਾਂ ਗਏ ਪੜ੍ਹਦੇ, ਮੈਂ ਤੁਹਾਨੂੰ ਦੱਸਿਆ ਪੜ੍ਹਦੇ ਪਏ ਸੀ ਬੈਠੇ, ਆਂਢ ਗੁਆਂਢ ਖੇਡਣ ਗਏ ਹੋਣੇ।
ਮੈਂ ਤੈਨੂੰ ਦੱਸਾਂ, ਮੈਂ ਤੈਨੂੰ, ਆਪਣੀਆਂ ਆਦਤਾਂ ਸੁਧਾਰ ਲਾ।
ਮੇਰੀਆਂ ਕੀ ਆਦਤਾਂ ਮੈਂ ਸੁਧਾਰਾਂ?
ਐਦਾਂ ਨਿਆਣੇ ਵਿਗੜਦੇ ਫਿਰ।
ਕਿਵੇਂ ਨਿਆਣੇ ਵਿਗੜਦੇ? ਏਦਾਂ ਨਿਆਣੇ ਨੇ ਦੱਸ ਬਾਹਰ ਖੇਡਣ ਵੀ ਨਹੀਂ ਜਾਣਾ ਹੈਗਾ?
ਖੇਡਣ ਨਹੀਂ ਜਾਣਾ, ਖੇਡਣ ਨਹੀਂ ਜਾਣਾ, ਜਦੋਂ ਦੇਖ ਲਓ ਐਦਾਂ ਹੀ ਵਿਗੜਦੇ ਨਿਆਣੇ ਫਿਰ।
ਤੁਸੀਂ ਤਾਂ ਏਦਾਂ ਹੀ ਕਰਦੇ ਰਹਿੰਦੇ, ਨਿਆਣੇ ਸਭ ਠੀਕ ਆ ਨਿਆਣੇ, ਕਿਤੇ ਨਹੀਂ ਵਿਗੜਨ ਲੱਗੇ ਨਿਆਣੇ ਤੁਹਾਡੇ। ਦੱਸ ਭਲਾ ਨਿਆਣੇ ਅੰਦਰ ਡੱਕ ਹੁੰਦੇ ਆ ਵੀ ਅੰਦਰ ਡੱਕ ਲਈਏ ਨਿਆਣੇ?
ਜੇ ਡੱਕਣੇ ਵਾਲੇ ਹੋਣ ਤਾਂ ਡੱਕ ਹੋ ਜਾਂਦੇ ਨਿਆਣੇ।
ਕਿਉਂ, ਨਿਆਣੇ ਨੇ ਬਾਹਰ ਖੇਡਣ ਨਹੀਂ ਜਾਣਾ? ਸਾਰਾ ਦਿਨ ਘਰ ਦੇ ਅੰਦਰ ਡੱਕੀ ਡੱਕੀ ਰੱਖੋ ਨਿਆਣਿਆਂ ਨੂੰ।
ਡੱਕਣੇ ਚਾਹੀਦੇ ਨਿਆਣੇ? ਡੱਕ ਨਹੀਂ ਹੁੰਦੇ, ਡੱਕਣੇ ਨਹੀਂ ਜਾਂਦੇ।
ਨਿਆਣੇ?
ਆਦਤਾਂ ਸੁਧਾਰ ਲਾ, ਮੈਂ ਤੈਨੂੰ ਦੱਸਾਂ ਆਪਣੀਆਂ।
ਮੇਰੀਆਂ ਆਦਤਾਂ ਨੂੰ ਕੀ ਹੋਇਆ? ਤੁਸੀਂ ਹਮੇਸ਼ਾ ਏਦਾਂ ਹੀ ਕਰਦੇ ਰਹਿੰਦੇ ਆ। ਬੜੇ ਨਿਆਣਿਆਂ ਨੂੰ ਨਾ ਇੱਧਰ ਜਾਣ ਦਿੰਦੇ, ਨਾ ਉੱਧਰ ਜਾਣ ਦਿੰਦੇ ਆ।
ਜਦੋਂ ਨਿਆਣੇ ਜਦੋਂ ਦੇਖ ਲਓ ਇੱਧਰ ਨੂੰ ਖੇਡਣ ਗਏ, ਜਦੋਂ ਦੇਖ ਲਓ ਕਿਤੇ ਖੇਡਣ ਨੂੰ ਗਏ ਆ।
ਤੇ ਜਾਣਾ ਨਹੀਂ ਉਹਨਾਂ ਨੇ ਖੇਡਣ? ਡੱਕ ਹੁੰਦੇ ਤਾਂ ਰੱਖ ਲਓ ਡੱਕ ਕੇ, ਦੋ ਦਿਨ ਘਰੇ ਰਹਿ ਕੇ ਦੇਖ ਲਓ ਵੀ ਨਿਆਣੇ ਕਿੱਦਾਂ ਡੱਕ ਹੁੰਦੇ ਆ।
ਮੇਰੀ ਗੱਲ ਸੁਣ ਲੈ, ਚੱਕ ਜੁੱਲੀ ਬਿਸਤਰਾ ਆਪਣਾ, ਨੱਠ ਜਾ ਆਪਣੇ ਪੇਕਿਆਂ ਨੂੰ। ਮੈਂ ਡੱਕ ਲਊਂ ਆਪੇ ਜੇ ਮੈਂ ਹੀ ਡੱਕਣੇ ਆਲੇ।
ਮੈਂ ਜੇ ਤੁਸੀਂ ਬਹੁਤਾ ਕਹਿੰਦੇ ਹੋ ਤਾਂ।
ਮੈਂ ਡੱਕ ਦਿੰਦਾ, ਚੱਕ ਲੈ ਆਪਣਾ ਜੁੱਲੀ ਬਿਸਤਰਾ।
ਚਲੀ ਜਾਣਾ ਮੈਂ, ਆਹੋ, ਚੱਲ ਜਾਣਾ ਮੈਂ।
ਦੌੜ ਜਾ ਤੂੰ।
ਜੇ ਮੈਂ ਚਲੀ ਆਉਣਾ ਵੀ ਨਹੀਂ ਹੈਗਾ।
ਐਵੇਂ ਹੀ ਗੱਲ ਹੀ ਬਸ। ਨਾ ਆਈਂ ਤੂੰ, ਆਪੇ ਸਾਂਭ ਲੂੰਗਾ ਨਿਆਣੇ ਮੈਂ। ਜਦੋਂ ਦੇਖ ਲਓ ਮੈਂ ਚੱਲੀ, ਚੱਲੀ, ਚੱਲੀ।
ਪਤਾ ਲੱਗ ਜੂਗਾ।
ਸਾਂਭ ਲੂੰਗਾ, ਆਪੇ ਸਾਂਭ ਲੂੰਗਾ ਮੈਂ। ਸਾਂਭ ਲੂੰਗਾ।
ਦੇਖੋ ਨਿਆਣੇ, ਨਿਆਣੇ, ਨਿਆਣੇ।
ਸਾਂਭ ਲੂੰਗਾ ਮੈਂ ਆਪੇ।
ਭਾਬੀ ਨੂੰ ਫੋਨ ਫਿਰ। ਹੈਲੋ।
ਹੈਲੋ।
ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਬਸ ਠੀਕ ਠਾਕ ਭਾਬੀ। ਦੇਖ ਲਓ, ਮੇਰੇ ਨਾਲ ਰੋਜ਼ ਲੜਦੇ, ਅੱਜ ਫੇਰ ਲੜਦੇ ਆ ਮੇਰੇ ਨਾਲ, ਲੜ ਕੇ ਹਟੇ ਅੱਜ ਫੇਰ।
ਫੇਰ ਲੜ ਪਏ ਹੁਣ?
ਹੋਰ ਕਿਆ, ਮੈਂ ਨਹੀਂ ਰਹਿਣਾ ਹੈਗਾ ਹੁਣ, ਤੁਸੀਂ ਮੈਨੂੰ ਆ ਕੇ ਲੈ ਜਾਓ।
ਕੀ ਗੱਲ, ਤੁਸੀਂ ਕਾਹਤੇ ਇੰਨਾ ਕਲੇਸ਼ ਕਰਦੇ ਰਹਿੰਦੇ ਰੋਜ਼ ਹੀ?
ਪਤਾ ਨਹੀਂ, ਨਿਆਣਿਆਂ ਨੂੰ ਅੰਦਰ ਡੱਕ ਕੇ ਰੱਖ, ਅੰਦਰ ਡੱਕ ਕੇ ਰੱਖ। ਦੱਸ ਨਿਆਣੇ ਘਰ ਭਲਾ ਅੰਦਰ ਰਹਿੰਦੇ ਆ? ਹੁਣ ਅੱਜ ਪੜ੍ਹਦੇ ਪੜ੍ਹਦੇ ਗੁਆਂਢੀ ਚਲ ਗਏ, ਜਦੇ ਹੀ ਆ ਗਏ। ਕਹਿੰਦੇ ਅੰਦਰ ਰੱਖ ਨਿਆਣਿਆਂ ਨੂੰ।
ਨਿਆਣੇ ਕਿਤੇ ਅੰਦਰ ਰਹਿੰਦੇ ਆ?
ਉਹੀ ਤਾਂ ਹੈ ਨਾ, ਮੈਂ ਦੱਸ ਕਿੰਨਾ ਕੁ ਇਹਨਾਂ ਨੂੰ ਕਰੀ ਜਾਵਾਂ। ਹੁਣ ਮੈਨੂੰ ਕਹਿੰਦੇ ਚਲੀ ਜਾ, ਮੈਂ ਹੁਣ ਚੱਲ ਜਾਣਾ ਹੈਗਾ, ਜਾਂ ਤਾਂ ਇਹਦੇ ਨਾਲ ਆ ਕੇ ਗੱਲ ਕਰੋ ਜਾਂ ਮੈਨੂੰ ਲੈ ਜਾਓ, ਮੈਂ ਨਹੀਂ ਇੱਥੇ ਰਹਿਣਾ ਹੈਗਾ।
ਚੱਲ ਕੋਈ ਨਹੀਂ।
ਸਾਂਭਣਗੇ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਹੁਣ ਤਾਂ ਹਨੇਰਾ ਹੋ ਗਿਆ, ਮੈਂ ਸਵੇਰ ਨੂੰ ਆ ਜਾਨੀ, ਪਹਿਲੀ ਬੱਸੇ ਹੀ ਆ ਜਾਣਾ ਮੈਂ, ਠੀਕ ਆ?
ਹਾਂਜੀ ਠੀਕ ਆ, ਮੈਂ ਤਿਆਰ ਰਹੂੰਗੀ, ਆਪਣੀ ਅਟੈਚੀ ਤਿਆਰ ਹੀ ਰੱਖੂੰਗੀ ਕੱਪੜੇ, ਮੈਂ ਨਹੀਂ ਹੁਣ ਇੱਥੇ ਰਹਿਣਾ ਹੈਗਾ।
ਚੱਲ ਕੋਈ ਨਹੀਂ, ਫੇਰ ਮੈਂ ਤੈਨੂੰ ਲੈ ਜਾਂਦੀ, ਮੈਂ ਆਨੀ ਆ, ਨਾਲੇ ਤੇਰੇ ਭਾਜੀ ਨੂੰ ਫੋਨ ਕਰਕੇ ਦੱਸਦੀ ਆ ਮੈਂ ਉਹਨੂੰ।
ਹਾਂਜੀ, ਹਾਂਜੀ, ਠੀਕ।
ਹਾਂ, ਚੱਲ ਠੀਕ ਆ, ਕੋਈ ਨਹੀਂ, ਮੈਂ ਆ ਗਈ ਸਵੇਰ ਨੂੰ, ਸਾਝਰੇ ਆ ਜਾਣਾ ਮੈਂ।
ਠੀਕ ਆ ਜੀ।
ਹਾਂ, ਹੁਣ ਦੱਸੋ ਭੈਣ ਜੀ, ਕੀ ਗੱਲ ਹੋਈ? ਕਾਹਤੇ ਲੜਦਾ ਆ ਤੇਰੇ ਨਾਲ ਇਹ?
ਕੀ ਦੱਸਾਂ ਭਾਬੀ, ਨਿਆਣਿਆਂ ਪਿੱਛੇ ਲੜ ਪੈਂਦਾ ਏ। ਰੋਜ਼ ਹੀ ਨਿਆਣੇ ਅੰਦਰ ਡੱਕ ਕੇ ਰੱਖ, ਨਿਆਣੇ ਦੱਸ ਭਲਾ ਤੁਹਾਨੂੰ ਪਤਾ ਹੀ ਹੈ ਵੀ ਰਹਿੰਦੇ ਅੰਦਰ?
ਨਿਆਣੇ ਕਿੱਥੋਂ, ਉਹਨੇ ਬਾਹਰ ਵੀ ਘੁੰਮਣਾ ਹੈ, ਉਹਨੇ ਖੇਡਣਾ ਵੀ ਆ ਬੱਚਿਆਂ ਨੇ।
ਉਹੀ ਤਾਂ ਹੈ ਵੀ ਨਿਆਣੇ ਅੰਦਰ ਡੱਕ ਕੇ ਰਹਿੰਦੇ ਹੈਗੇ? ਕੱਲ ਵੀ ਪੜ੍ਹਦੇ ਪੜ੍ਹਦੇ ਨਿਆਣੇ ਬਾਹਰ ਗੁਆਂਢੀਆਂ ਦੇ ਖੇਡਣ ਚਲ ਗਏ, ਜਦ ਹੀ ਆ ਗਏ ਕੰਮ ਤੋਂ।
ਅੱਛਾ।
ਕਿੱਥੇ ਗਏ ਨਿਆਣੇ? ਤੂੰ ਅੰਦਰ ਡੱਕ ਕੇ ਰੱਖ। ਫਿਰ ਮੇਰੇ ਦੁਆਲੇ ਹੋ ਜਾਂਦੇ ਵੀ ਚਲੀ ਜਾ ਇੱਥੋਂ, ਚਲੀ ਜਾ, ਮੈਂ ਆਪੇ ਹੀ ਨਿਆਣੇ ਸਾਂਭ ਲੂੰ।
ਆਪੇ ਸਾਂਭ ਲੂ। ਤੂੰ ਕਹ ਮੇਰਾ ਨੀ ਇੱਥੇ ਕੁਛ ਹੈਗਾ, ਮੇਰਾ ਨੀ ਘਰ ਹੈਗਾ ਇਹ, ਚਲ ਜਾ, ਚਲ ਜਾ। ਜਦੋਂ ਦੇਖ ਲਓ ਇੱਦਾਂ ਹੀ ਕਰਦਾ ਰਹਿੰਦਾ ਮਾੜੀ ਮਾੜੀ ਗੱਲ ਤੇ, ਹਨਾ?
ਹੋਰ ਕਿਆ, ਰੋਜ਼ ਚੱਲ ਨਿਆਣੇ ਤੇ ਵੀ ਹੁਣ ਫੇਰ ਮਾੜਾ ਅਸਰ ਪੈਂਦਾ ਏ, ਜਦ ਨਿਆਣੇ ਮੂਹਰੇ ਲੜ ਪੈਂਦੇ ਆ।
ਆਹੋ, ਇਹ ਤਾਂ ਹੈਗਾ ਆ।
ਗੱਲ ਤੇ ਕਰਨ ਲੱਗ ਜਾਂਦੇ ਆ, ਚਲੀ ਜਾ ਆਪਣੇ ਘਰ, ਚਲੀ ਜਾ ਆਪਣੇ ਘਰ।
ਕੋਈ ਨੀ, ਹੁਣ ਅਸੀਂ ਤੈਨੂੰ ਲੈ ਜਾਣਾ, ਹੁਣ ਅਸੀਂ ਭੇਜਣਾ ਨੀ, ਕਿਸੇ ਗੱਲ ਨਾਲ ਭੇਜਾਂਗੇ ਹੁਣ ਇਹਨੂੰ। ਹੁਣ ਕਿੱਥੇ ਗਿਆ? ਮੈਂ ਤਾਂ ਰਾਤੀ ਆ ਜਾਣਾ ਸੀ, ਰਾਤੀ ਹਨੇਰਾ ਹੋ ਗਿਆ ਸੀਗਾ। ਹੁਣ ਕਿੱਥੇ ਗਿਆ ਹੈ?
ਪਤਾ ਨੀ, ਇੱਧਰ ਬਾਹਰ ਹੀ ਗਏ ਨੇ।
ਕੋਈ ਨੀ, ਆ ਲੈਣ ਦੇ ਇਹਦੀ ਮੈਂ ਖਾਤਰ ਕਰਕੇ ਜਾਨੀ ਆ ਜਰੀ ਕੁ ਚੰਗੀ ਤਰ੍ਹਾਂ। ਤੇਰੇ ਭਾਜੀ ਨੇ ਵੀ ਇਹੀ ਕਿਹਾ ਹੈ, ਕਹਿੰਦਾ ਨਿਆਣੇ ਛੱਡ ਕੇ ਆਈਂ ਤੇ ਕੁੜੀ ਨਾਲ ਲੈ ਕੇ ਤਾਂ ਅਸੀਂ ਜਾਣੀ ਨੀ। ਅਸੀਂ ਕਿਹੜਾ ਉੱਥੇ ਬਿਠਾਣ ਲਈ ਤੈਨੂੰ ਵਿਆਹਿਆ ਹੈ, ਤੇਰਾ ਇਹ ਘਰ ਆ। ਇਹਦੀਆਂ ਆਪਣੀਆਂ ਭੈਣਾਂ ਨਾ ਹੋਵੇ ਨਾ, ਉਹਨੂੰ ਫੇਰ ਪਤਾ ਲੱਗੇ।
ਦੱਸ ਭਲਾ ਭਾਬੀ, ਮੈਨੂੰ ਤਾਂ ਇਹ ਨੀ ਸਮਝ ਲੱਗਦੀ, ਧੀਆਂ ਦਾ ਘਰ ਕਿਹੜਾ ਹੁੰਦਾ। ਪੇਕੇ ਕਹਿੰਦੇ ਵਿਆਹ ਕੇ ਤੋਰ ਦਿੱਤਾ ਸਹੁਰੇ, ਸਹੁਰੇ ਘਰ ਤੁਹਾਡਾ। ਸਹੁਰੇ ਜਦ ਏਦਾਂ ਦੇ ਕੰਜਰ ਟੱਕਰ ਜਾਂਦੇ ਆ, ਫਿਰ ਨਾ ਸਹੁਰੇ ਕੇ ਰਹਿੰਦੇ, ਨਾ ਪੇਕਿਆਂ ਦੇ। ਕੀ ਕਰੀਏ?
ਆਹੋ, ਸਹੀ ਗੱਲ ਆ। ਪੇਕੇ ਤਾਂ ਕਹਿ ਦਿੰਦੇ, ਮਾਪੇ ਕਹਿ ਦਿੰਦੇ, ਚੱਲ ਧੀ ਵਿਆਹਤੀ, ਅਸੀਂ ਸੌਖੇ ਹੋ ਗਏ। ਹੁਣ ਕੀ ਪਤਾ ਏਦਾਂ ਦੇ ਕੰਜਰ ਜਦੋਂ ਮਿਲ ਜਾਂਦੇ ਆ, ਅੱਗੇ ਨਾਲ ਵੀ ਬੰਦਾ ਔਖਾ ਹੋ ਜਾਂਦਾ, ਦੁਖੀ ਹੋ ਜਾਂਦਾ ਆ, ਹਨਾ?
ਹੋਰ ਕਿਆ, ਹਰ ਘੜੀ ਕਲਾ ਕਲੇਸ਼, ਹਰ ਘੜੀ ਕਲਾ ਕਲੇਸ਼, ਚਲੀ ਜਾ, ਚਲੀ ਜਾ, ਚਲੀ ਜਾ।
ਆ ਚੱਲ ਤੂੰ ਆਪਣੇ ਕੱਪੜੇ ਪੈਕ ਕਰ। ਨਿਆਣੇ ਕਿੱਥੇ ਗਏ ਆ?
ਨਿਆਣੇ ਸਕੂਲ ਗਏ ਹੋਏ ਆ।
ਕੋਈ ਨੀ, ਨਿਆਣਿਆਂ ਨੂੰ ਇੱਥੇ ਛੱਡ ਕੇ ਜਾਣਾ ਹੈ ਇਹਦੇ ਕੋਲ, ਫੇਰ ਇਹਨੂੰ ਪਤਾ ਲੱਗਣਾ ਹੈ ਜਰੀ ਕੁ।
ਹਾਂਜੀ, ਆਪੇ ਦੇਖੋ ਜੇ ਕਹਿੰਦੇ ਆ ਵੀ ਮੈਂ ਨਿਆਣੇ ਅੰਦਰ ਡੱਕ ਕੇ ਰੱਖੂੰਗਾ, ਡੱਕੇ ਜਾਂਦੇ ਨਿਆਣੇ, ਆਪੇ ਦੇਖੀ ਜਾਣਗੇ ਨਿਆਣੇ।
ਆਹੋ, ਜਦੋਂ ਸਾਂਭੂਗਾ ਨਾ, ਪਤਾ ਲੱਗੂਗਾ, ਨਾਲੇ ਪਕਾ ਕੇ ਖਿਲਾਊਂਗਾ ਉਹਨਾਂ ਨੂੰ ਰੋਟੀਆਂ, ਫੇਰ ਪਤਾ ਲੱਗਣਾ ਹੈ। ਚੱਲ ਤੂੰ ਕੱਪੜੇ ਪਾ, ਛੇਤੀ ਕਰ, ਆਪਾਂ ਚੱਲੀਏ।
ਨਾ ਭਾਬੀ, ਮੈਂ ਰਾਤ ਦੇ ਕੱਪੜੇ ਤਿਆਰ ਕੀਤੇ ਹੋਏ ਆ।
ਆਹੋ, ਨਿਆਣੇ ਜਦੋਂ ਆਉਂਗੇ ਸਕੂਲੋਂ ਨਾ, ਪੁੱਛੂਗੇ ਇਹਨੂੰ ਵੀ ਕਿੱਥੇ ਗਈ ਆ ਮਾਂ, ਨਿਆਣਿਆਂ ਨੂੰ ਵੀ ਪਤਾ ਲੱਗੂਗਾ ਇਹਦੀਆਂ ਕਰਤੂਤਾਂ ਦਾ, ਹਨਾ?
ਹਾਂ, ਦੱਸਣਗੇ ਆਪੇ ਵੀ ਕਿੱਦਾਂ ਨਿਆਣੇ, ਨਾਲੇ ਪਤਾ ਲੱਗੂਗਾ ਇਹਨਾਂ ਨੂੰ ਕਿੱਦਾਂ ਹਾਂਜੀ, ਚਲੋ ਆ ਹਾਂ।
ਆਹੋ, ਚੱਲ ਤੂੰ ਪਾ। ਚੱਕ ਟੇਚੀ। ਆ ਜਾ, ਚੱਲੀਏ ਤੂੰ।
ਚਲੋ।
ਅੱਛਾ, ਚੱਲੇ ਹੋ ਲੈ ਜਾ, ਇਹਨੂੰ ਨਾ ਸਮਝਾਇਓ।
ਨਹੀਂ, ਸਮਝਾਣੇ ਆ ਅਸੀਂ। ਸਾਡੀ ਕੁੜੀ ਨੂੰ ਕੀ ਆ, ਤੈਨੂੰ ਰੋਟੀ ਨਹੀਂ ਦਿੰਦੀ ਕਿ ਤੈਨੂੰ ਚਾਹ ਨਹੀਂ ਦਿੰਦੀ ਹੈਗੀ?
ਨਹੀਂ, ਇਹ ਆਦਤ, ਇਹਨੂੰ ਇਹ ਕਿਹਾ ਵੀ ਆਪਣੀ ਆਦਤਾਂ ਸੁਧਾਰ।
ਆਦਤਾਂ ਨੂੰ
ਨਿਆਣਿਆਂ ਨੂੰ ਬਾਹਰ ਕੱਢੀ ਜਾਂਦੀ, ਨਿਆਣਿਆਂ ਨੂੰ ਇਹਨੇ ਰੋਕਣਾ, ਮੈਂ ਤਾਂ ਕੰਮ ਤੇ ਰਹਿਣਾ।
ਨਹੀਂ, ਨਿਆਣੇ ਕੈਦੀ ਆ ਕਿ ਕੁਛ ਸਾਡੀ ਕੁੜੀ ਕੈਦਣ ਆ ਤੇਰੇ ਘਰ ਦੀ ਇੱਥੇ?
ਮੇਰੀ ਗੱਲ ਸੁਣ ਲਓ, ਹੁਣ ਜੇ ਲੈ ਚੱਲੇ, ਮੈਂ ਮੁੜ ਕੇ ਲੈਣ ਨਹੀਂ ਆਉਣਾ, ਫਿਰ ਮੈਨੂੰ ਫੋਨ ਨਾ ਕਰਿਓ।
ਨਾ ਲੈਣ ਆਈਂ ਤੂੰ।
ਹਾਂ।
ਅਸੀਂ ਰੱਖ ਲਵਾਂਗੇ।
ਕੋਈ ਦੇਖ ਲੈਣੇ ਕਿੰਨਾ ਚਿਰ ਰੱਖਦੇ ਆ ਤੁਸੀਂ।
ਜੇ ਉਹਦੇ ਮਾਪੇ ਹੈ ਨਹੀਂ ਤਾਂ ਅਸੀਂ ਸਿੱਟੀ ਹੋਣੀ ਹੈਗੀ ਕੁੜੀ ਆਪਣੀ।
ਦੇਖ ਲੈਣੇ ਕਿੰਨਾ ਚਿਰ ਰੱਖਦੇ ਆ ਤੁਸੀਂ।
ਕੋਈ ਨਹੀਂ, ਦੇਖ ਲਈਂ ਤੂੰ।
ਕਿੰਨਾ ਚਿਰ ਰੱਖਦੇ ਤੁਸੀਂ।
ਕੋਈ ਨਹੀਂ, ਜੇ ਤੇਰੀਆਂ ਭੈਣਾਂ ਨਾ ਹੋਵੇ ਨਾ ਏਦਾਂ, ਫੇਰ ਤੈਨੂੰ ਪਤਾ ਲੱਗੇ ਜਰੀ ਕੁ।
ਕੋਈ ਗੱਲ ਨੀ, ਮੇਰੀਆਂ ਭੈਣਾਂ ਨਹੀਂ ਵਿੱਚ ਲੈ ਕੇ ਆਉਣ ਦੀ ਲੋੜ।
ਭੈਣਾਂ ਨਹੀਂ ਲੈ ਕੇ ਆਉਣ ਦੀ ਲੋੜ ਹੈਗੀ।
ਮੈਂ ਚੱਲੀ ਆ, ਡੱਕ ਲਿਓ ਹੁਣ ਨਿਆਣੇ ਅੰਦਰ।
ਕੋਈ ਨਹੀਂ, ਮੈਂ ਡੱਕ ਲੂੰ ਆਪੇ ਨਿਆਣੇ। ਇਹਨਾਂ ਦਾ ਤੈਨੂੰ ਕਿੰਨਾ ਚਿਰ ਦਿੰਦੇ ਰੋਟੀਆਂ।
ਆ ਗਿਆ ਮੇਰਾ ਪੁੱਤ? ਬਹਿ ਜਾ, ਬਹਿ ਜਾ। ਲਾ ਦੇ ਕਿੱਟ, ਲਾ ਦੇ। ਪਾਣੀ ਪੀਣਾ? ਮੈਂ ਪਾਣੀ ਲੈ ਕੇ ਆਉਣਾ। ਬਹਿ ਜਾ, ਬਹਿ ਜਾ, ਬਹਿ ਜਾ। ਓ ਹੋ ਹੋ ਹੋ, ਗਰਮੀ ਬਹੁਤ ਪੁੱਤ ਨਾ। ਲੈ ਮੇਰਾ ਪੁੱਤ, ਪਾਣੀ ਪੀ ਲੈ, ਮੈਂ ਤੇਰੀ ਕਿੱਟ ਅੰਦਰ ਰੱਖ ਦਿੰਦਾ। ਲੈ ਮੇਰਾ ਪੁੱਤ, ਲੈ ਬੈਠ। ਕਹਿੰਦਾ ਮੇਰਾ ਪੁੱਤ।
ਪਾਪਾ, ਮੰਮਾ ਕਿੱਥੇ ਆ?
ਉਹ ਮੰਮਾ ਪੁੱਤ, ਉਹ ਲੈ ਗਈ ਤੇਰੀ ਮਾਮੀ। ਉਹ ਆਪਾਂ ਨਹੀਂ ਲੈ ਕੇ ਆਣੀ ਹੁਣ। ਮੈਂ ਤੰਗ ਕਰਦੀ ਜੋ, ਆਪਾਂ ਨਹੀਂ ਲੈ ਕੇ ਆਣੀ, ਕੋਈ ਨਹੀਂ। ਤੂੰ ਦੱਸ ਕੀ, ਹੁਣ ਚਾਹ ਪੀਣੀ ਪਹਿਲਾਂ, ਰੋਟੀ ਖਾਣੀ?
ਕੁਛ ਨਹੀਂ ਖਾਣਾ।
ਜੇ ਉਹ ਖਾਣਾ ਤੇ ਲਿਆ ਤਾਂ ਦੁਕਾਨ ਤੋਂ ਲਿਆ ਜਾ। ਜਾ ਲਿਆ ਮੇਰਾ ਪੁੱਤ।
ਨਹੀਂ।
ਨਹੀਂ ਲਿਆ?
ਨਹੀਂ।
ਹੁਣ ਕੀ ਖਾਣਾ ਫਿਰ?
ਕੁਛ ਨਹੀਂ।
ਕੁਛ ਨਹੀਂ ਖਾਣਾ? ਚੱਲ ਕੋਈ ਨਹੀਂ, ਯੂਨੀਫਾਰਮ ਖੋਲ ਦੇ ਮੇਰਾ ਪੁੱਤ। ਬਦਲੀ ਯੂਨੀਫਾਰਮ ਮੇਰੇ ਪੁੱਤ ਨੇ?
ਹਾਂਜੀ।
ਪਾਣੀ ਤਾਂ ਨਹੀਂ ਪੀਣਾ ਹੋਰ?
ਨਹੀਂ।
ਮੈਂ ਪੀ ਲਵਾਂ?
ਪੀ।
ਭਾਜੀ ਤੇਰਾ ਆ ਜਾਣਾ, ਉਹਦਾ ਅੱਜ ਮੈਚ ਸੀਗਾ। ਹਾਂ, ਖੇਡਣ ਗਿਆ ਸਕੂਲ ਵੱਲੋਂ। ਹਾਂ, ਆ ਜਾਣਾ। ਸ਼ਾਮ ਨੂੰ ਕੀ ਖਾਣਾ? ਦੱਸ ਦੇ ਕੀ ਖਾਣਾ, ਮੈਂ ਸ਼ਹਿਰੋਂ ਲੈ ਕੇ ਆਵਾਂ। ਕੀ ਖਾਣਾ?
ਕੁਛ ਵੀ ਨਹੀਂ ਖਾਣਾ।
ਕੁਛ ਤਾਂ ਖਾ ਲੈ ਮੇਰੇ ਪੁੱਤ।
ਨਹੀਂ।
ਕੁਛ ਨਹੀਂ ਖਾਣਾ? ਲੈ ਮੇਰੇ ਪੁੱਤ, ਗਲਾਸ ਰੱਖਿਆ ਰਸੋਈ 'ਚ।
ਹੁਣ ਕੀ ਕਰਨਾ? ਪਾਪਾ, ਮੈਂ ਟਿਊਸ਼ਨ ਤੇ ਚੱਲੀ।
ਮੈਂ ਛੱਡ ਆਵਾਂ, ਘਰ ਦਾ ਪਤਾ ਤੈਨੂੰ?
ਪਤਾ ਹੈ, ਪਹਿਲਾਂ ਮੈਨੂੰ ਮੰਮਾ ਛੱਡ ਆਉਂਦੇ ਸੀ, ਅੱਜ ਮੈਂ ਕੱਲੀ ਨੇ ਚੱਲ ਜਾਣਾ।
ਚੱਲ ਠੀਕ ਆ ਫਿਰ, ਦੱਸ ਦੇ, ਨਹੀਂ ਤਾਂ ਮੈਂ ਛੱਡ ਆਉਣਾ।
ਮੈਂ ਚੱਲ ਜਾਣਾ।
ਚੱਲ ਆ ਜਾ ਫਿਰ, ਮੈਂ ਚਾਹ ਬਣਾ, ਤੈਨੂੰ ਮੁੜ ਕੇ ਆ ਕੇ ਬੁਲਾਉਣਾ, ਠੀਕ ਆ?
ਠੀਕ।
ਚੱਲ ਜਾ ਆ ਮੇਰਾ ਪੁੱਤ, ਜਾ।
ਪਾਪਾ।
ਹਾਂਜੀ, ਹਾਂਜੀ, ਆ ਗਿਆ ਪੁੱਤ, ਆ ਜਾ। ਆ ਜਾ, ਆ ਜਾ ਮੇਰਾ ਪੁੱਤ, ਆ ਜਾ। ਆ ਗਿਆ ਟਿਊਸ਼ਨ ਤੋਂ?
ਹਾਂਜੀ।
ਆ ਜਾ, ਆ ਜਾ। ਓ ਬੱਲੇ, ਬੱਲੇ, ਬੱਲੇ। ਚਾਹ ਬਣਾਈਏ ਪੁੱਤ ਮੈਂ? ਚਾਹ ਪੀਣੀ ਆ?
ਨਹੀਂ।
ਅੱਛਾ। ਚਾਹ ਵੀ ਨਹੀਂ ਪੀਣੀ ਤੂੰ, ਰੋਟੀ ਵੀ ਨਹੀਂ ਖਾਣੀ, ਦੱਸ ਕੀ ਖਾਣਾ? ਚੱਲ ਫਿਰ ਆਪਾਂ ਸ਼ਹਿਰ ਨੂੰ ਚੱਲਦੇ ਆਂ ਫਿਰ, ਕੋਈ ਖਾ ਕੇ ਆਨੇ, ਠੀਕ ਆ? ਨਾਲੇ ਭਾਜੀ ਦੇ ਲੈ ਆਵਾਂਗੇ।
پاپا، میں اک گل کرنی تہاڈے۔
دس میرا پت، کی گل کرنی سی؟ میرے پت نے کی گل کرنی سی؟ کی گل کرنی سی میرے پت نے؟
پاپا، ہن اپنا گھر پرانا ہو گیا، آپاں ڈھاہ کے نواں بنانا۔
ہاں، آپاں سوہنا بنانا میرے پت نوں، لے جداں دا کہو اوداں دا بنا دینا آپاں۔
پاپا، آپاں اک گھر نہیں، دو گھر بنانے آ۔
دو کاہدے بنانے میرے پت؟
اک بھاجی دا تے اک میرا گھر۔
تیرا گھر؟ پت، تینوں تاں آپاں بہت وڈے گھر ویاہنا۔ تینوں تیرا گھر توں بھاجی دا گھر بناؤنا، تینوں تاں بہت وڈے گھر بناؤنا میرے پت نوں۔ ایداں کاہدے کہنی توں؟
جداں تسیں ممی نوں گھر بھیج دتا گھر، جے وڈے گھر والیاں نے مینوں بھیج دتا تے میں کتھے رہوں گی ایس گھر؟
پت، تیری گل تیرے دماغ چ آ گئی، میرے نہیں آئی۔ او ہو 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 ہو۔
پاپا، روندے کاہلے آ؟
پت، تیری اک گل نے میرا کالجا پاڑ تا اج۔ جو تیری ماں نال میں کیتا، میں تاں کدی سپنے چ نہیں سی سوچیا۔ جیہڑی گل اج توں مینوں کہہ تی، میرا تاں اندر پٹ گیا۔ او ہو ہو ہو۔
پاپا، میں تاں دو گھر کہیا کیونکہ منڈیاں دے تاں گھر ہوندے، کڑی دا کیہڑا گھر ہوندا؟
پت، جیہڑی گل توں اج مینوں سمجھا تی اے نا، جیہڑی تیری ماں دے نوں میں بول کبول بولے، اج مینوں میرا کالجا چیر دے تیری گل سن کے۔ جے سوہرے گھر جاندیاں، اوتھے پرائیاں، جے پیکے گھر دھیاں ਜਾਂਦੀਆਂ تاں اوتھے پرائیاں، ਧੀਆਂ ਦਾ ਘਰ ਕਿਹੜਾ ਹੁੰਦਾ? ਤੈਂ اج سوچن لئی مجبور کر تا اپنے باپ نوں۔ ہن آپاں جانا تیری ماں کولوں، نالے میں غلطی من کے آؤں گا تیرے مامے کولوں، تیری مامی کولوں، نالے تیری ممی نوں آپاں لے کے آؤنا۔ میرا پت تیار ہو، آپاں ہنے جانا۔ بھاجی تیرے نوں سد کے آپاں ہنے لے کے آؤنا ਤੇਰੀ ਮੰਮੀ ਨੂੰ، ٹھیک آ؟ تیری ਮੰਮੀ ਦਾ ਆਹੀ ਘਰ ਆ، ਐਸ ਘਰ 'ਚ ਵਿਆਹ ਕੇ ਆਈ ਸੀ، ਮੈਂ ਲੈ ਕੇ ਆਇਆ ਸੀ۔ ਤੇਰੀ ਮੰਮੀ ਦਾ ਇਹੀ ਘਰ ਆ, ਘਰ ਦੀ ਇਸ ਦੀ ਮਾਲਕ ਤੇਰੀ ਮੰਮੀ ਆ। ਤੂੰ ਅੱਜ ਮੇਰੀਆਂ ਅੱਖਾਂ ਖੋਲ੍ਹ ਤੀਆਂ।